ਆਹ ਦੇਖੋ, ਆਹ ਬੰਦਾ ਜਿਹੜਾ ਜੀ ਤੁਹਾਨੂੰ ਦਿਖਾਉਣ ਜਾ ਰਿਹਾ, ਇਹ ਪੰਛੀਆਂ ਨੂੰ ਆਲਸੀ ਬਣਾਈ ਜਾਂਦਾ। ਆਹ ਦੇਖੋ ਕਿੰਨੇ ਪੰਛੀ ਇਹ ਬੰਦੇ ਨੇ ਆਲਸੀ ਬਣਾਤੇ। ਆਹ ਦੇਖੋ ਕਿੰਨੇ, ਇਹ ਬੰਦੇ ਨੂੰ ਸਜ਼ਾ ਮਿਲਣੀ ਚਾਹੀਦੀ ਆ ਵੀ ਇਹਨੇ ਇੰਨੇ ਪੰਛੀ ਆਲਸੀ ਬਣਾ ਛੱਡਿਆ। ਆਹ ਦੇਖੋ, ਆਹ ਦੇਖੋ ਤੁਸੀਂ, ਆਹ ਕਿੰਨੀਆਂ ਬ੍ਰਾਹਮਣੀ ਮੈਣਾ ਜਿਹੜੀ ਜਮਾ ਖਤਮ ਹੋ ਰਹੀ ਸੀ, ਇਹਨੇ ਉਹਨੂੰ ਆਲਸੀ ਬਣਾਤਾ। ਵਧੀਆ ਸੀ ਖਤਮ ਹੋ ਜਾਂਦੀ। ਤੇ ਬੰਦੇ ਨਾਲ ਤੁਹਾਨੂੰ ਆਹ ਦੇਖੋ ਕਿੰਨੇ ਕਬੂਤਰ ਇਹਨੇ ਆਲਸੀ ਬਣਾਏ ਆ। ਆਹ ਦੇਖੋ, ਆਹ ਬੰਦਾ ਅੱਜ ਮੈਨੂੰ ਮਿਲ ਹੀ ਗਿਆ। ਮਹਾਂ ਵੀ ਹਾਂ ਵੀ
ਫੜ ਲਿਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਤਾਂ ਠੀਕ ਹੈ, ਸਤਿ ਸ੍ਰੀ ਅਕਾਲ ਤਾਂ ਮੈਂ ਵੀ ਕਹਿਣਾ, ਜਵਾਬ ਦੇਣਾ, ਤੁਸੀਂ ਸਤਿਕਾਰ ਕੀਤਾ, ਸਤਿ ਸ੍ਰੀ ਅਕਾਲ।
ਹਾਂਜੀ,
ਪਰ ਆਹ ਜਿਹੜਾ ਤੁਸੀਂ ਕੰਮ ਕੀਤਾ ਹੋਇਆ, ਆਹ ਆਲਸੀ ਬਣਾਈ ਜਾਂਦੇ ਹੋ, ਇਹਦਾ ਜਵਾਬ ਕੌਣ ਦਿਓ?
ਆਲਸੀ ਆਪਾਂ ਦੇਵਾਂਗੇ ਜੀ। ਆਪਾਂ ਜਦੋਂ ਆਲਸੀ ਬਣਾਏ ਨੇ ਤਾਂ ਮੈਂ ਹੀ ਜਵਾਬ ਦੂੰਗਾ ਇਹਦਾ ਜੀ।
ਅੱਛਾ,
ਆਪਾਂ ਛੱਡਿਆ ਕੀ ਆਪਾਂ ਇਹ ਦੱਸੋ ਪਹਿਲਾਂ।
ਕੀ ਛੱਡਿਆ?
ਆਪਾਂ ਦਰਖਤ ਕੋਈ ਵਿਰਾ- ਵਿਰਾਸਤੀ ਛੱਡਿਆ ਕੋਈ?
ਨਹੀਂ, ਵਿਰਾਸਤੀ ਦਰਖਤ ਤਾਂ ਠੀਕ ਹੈ, ਪਰ ਤੁਸੀਂ ਮੈਨੂੰ ਐਂ ਦੱਸੋ ਵੀ ਇਹ ਆਪਦੇ ਕੁਦਰਤੀ ਤੌਰ ਤੇ ਆਲਣੇ ਬਣਾਉਣਗੇ?
ਹਾਂਜੀ,
ਰੁੱਖ ਲਾਓ, ਰੁੱਖਾਂ ਦੇ ਉੱਤੇ ਆਲਣੇ ਬਣਾਉਣਗੇ ਇਹ?
ਨਹੀਂ ਲਾਉਣੇ ਹੁਣ ਆਪਣੇ ਨੇ ਚ- ਆਪਣੇ ਚਾਰ ਪਹੀਆਂ ਦੇ ਵਿੱਚ ਲਾਉਣੇ ਨੇ, ਜਿਹੜੇ ਰਸਤੇ ਆਪਾਂ ਸਾਰੇ ਵੱਢਤੇ, ਛੱਡਿਆ ਕੀ ਆ?
ਹਾਂ ਹਾਂ
ਤੁਸੀਂ ਇਹ ਦੱਸੋ, ਸਾਰੇ ਕੱਢ ਕੇ ਦੇ ਲਓ ਖੇਤ 'ਚ ਕੋਈ ਰਹਿਣ ਦਿੰਦਾ ਕੋਈ ਰਸਤੇ? ਉਹ ਤਾਂ ਕਹਿੰਦੇ ਨੇ ਵੀ ਬਸ ਸਾਨੂੰ ਪਿਆਜ਼ ਮਿਲ ਜਾਣ, ਆਲੂ ਮਿਲ ਜਾਣ, ਉਹ ਵੀ ਮੁੱਲ ਲੈਣ ਨੂੰ ਫਿਰਦੇ ਨੇ, ਉਹ ਵੀ ਨਹੀਂ ਲਾਉਂਦੇ।
ਹੂੰ
ਸਾਰੇ ਤਾਂ ਇਹਨੇ ਵੱਢ ਤੇ ਟਿੱਬੇ ਸਾਰੇ ਚੱਕ ਤੇ।
ਹੂੰ
ਇਹ ਤਾਂ ਕਹਿੰਦੇ ਨੇ ਵੀ ਚੌਲਾਂ ਵਾਲੇ ਖੇਤ ਕਰ ਲਈਏ ਸਾਰੇ, ਛੱਡਿਆ ਕਿਸੇ ਨੇ ਟਿੱਬਾ?
ਹੂੰ ਨਹੀਂ ਉਹ ਤਾਂ
ਜਦੋਂ ਅਸੀਂ ਛੋਟੇ ਛੋਟੇ ਸੀ, ਅਸੀਂ ਪੰਦਰਾਂ ਪੰਦਰਾਂ ਫੁੱਟ ਦੇ ਟਿੱਬੇ ਸੀ ਦੇਖੇ ਨੇ, ਕਾਹੀ ਪੂਲੇ ਐ ਆਪਣੇ ਕੀ ਕਹਿੰਦੇ ਕਪਾਹ ਨਰਮੇ ਕੀ ਨਹੀਂ ਹੁੰਦੇ ਸੀ।
ਹਾਂ ਹਾਂ ਨਾ ਫੇਰ ਤੁਸੀਂ ਇਹਨਾਂ ਵਾਸਤੇ ਆ ਕੰਗਣੀ ਲਾਈ ਜਾਂਦੇ ਹੋ ਤੇ ਕੰਗਣੀ ਬਣਾ ਕੇ ਆਲਸੀ ਬਣਾਈ ਜਾਂਦੇ ਹੋ।
ਹਾਂਜੀ ਹਾਂਜੀ
ਕਿਤੇ ਇਹ ਸਰਕੰਡਾ ਲਾਤਾ ਤੁਸੀਂ, ਕਿਤੇ ਕੰਗਣੀ ਲਾਤੀ, ਕਿਤੇ ਤੁਸੀਂ ਬਾਜਰਾ ਲਾਈ ਜਾਂਦੇ ਹੋ।
ਹਾਂਜੀ,
ਮੈਨੂੰ ਐਂ ਦੱਸੋ ਵੀ ਇੰਨਾ ਆਲਸ ਕਰਕੇ ਹੋਰ ਤੁਹਾਨੂੰ ਪਾਪ, ਹੋਰ ਤੁਹਾਨੂੰ ਰੱਬ ਸਜ਼ਾ ਨਹੀਂ ਦੇਊਗਾ ਇਹ?
ਰੱਬ ਤਾਂ ਸਜ਼ਾ ਦਊਗਾ ਹੀ ਸਾਨੂੰ।
ਹਾਂ
ਛੱਡਿਆ ਕੀ ਆ ਇਹ ਤਾਂ ਦੱਸੋ। ਕੁਦਰਤ ਦਾ ਜਿਹੜਾ ਕੁਦਰਤ ਸੀ ਪਹਿਲਾਂ ਆਪਾਂ, ਉਹ ਛੱਡਿਆ ਕੀ ਆ ਉਹ ਤੁਸੀਂ? ਆਪਾਂ ਸਾਰੇ ਹੀ ਮਿਲ ਕੇ ਦੋਸ਼ੀ ਆ ਉਹਦੇ ਆਪਾਂ ਸਾਰੇ। ਕੀ- ਕਿੰਨੇ ਸੀ ਵਿਰਾਸਤੀ ਰੁੱਖ ਕੋਈ ਦੀਂਦਾ ਤੁਹਾਨੂੰ ਜੀ? ਆਹ ਸੜਕ ਦੇ ਆਲੇ ਦੁਆਲੇ ਪੱਟ ਪੱਟ ਕੇ ਇਹਨੂੰ ਛੇ ਲੈਣੀ ਕਰ ਦੋ, ਅੱਠ ਲੈਣੀ ਕਰ ਦੋ, ਲਾਉਣ ਵਾਲਾ ਕੋਈ ਹੈ ਨਹੀਂ ਗਾ ਇਹਨੂੰ।
ਹੂੰ ਹੂੰ
ਕੋਈ ਲਾਉਂਦਾ ਪੇੜ? ਕੋਈ ਵੱਢਣ ਤੇ ਜ਼ੋਰ ਆ ਸਾਰਿਆਂ ਦਾ ਜੀ।
ਸਾਰੇ ਤਾਂ ਕਹਿੰਦੇ ਵੀ ਪੇੜ ਲਾਓ, ਹੁਣ ਪੇੜ ਕਿੱਥੇ ਲਾਈਏ?
ਪੇੜ ਜਗ੍ਹਾ ਹੈ ਹੀ ਨਹੀਂ, ਜਗ੍ਹਾ ਆਪਣੇ ਕੋਠਿਆਂ ਤੇ ਲਾਓ, ਕਿ ਊਂ ਤਾਂ ਜਗ੍ਹਾ ਹੁਣ ਦਿੰਦੇ ਨਹੀਂ ਇਹ।
ਹੂੰ
ਕੋਠਿਆਂ ਤੇ ਲਾਓ ਉੱਪਰ, ਥੱਲੇ ਤਾਂ ਹੈ ਨਹੀਂ ਜਗ੍ਹਾ, ਇਹ ਕਹਿੰਦੇ ਸਾਡੇ ਕੋਲ।
ਫੌਜੀ ਸਾਹਿਬ, ਚਲੋ ਮੈਂ ਉਹ ਤਾਂ ਮਜ਼ਾਕ ਕਰਦਾ ਸੀ ਤੁਹਾਨੂੰ, ਪਰ ਮੈਂ ਇਹ ਕਹਿਣਾ ਵੀ ਤੁਸੀਂ ਬਹੁਤ ਸੋਹਣਾ ਕੰਮ ਕੀਤਾ।
ਹਾਂਜੀ,
ਤੇ ਜਿਹੜੇ ਮੈਂ ਤਾਂ ਦੇਖਦਾ ਸੀ ਵੀ ਤੁਹਾਡੇ ਕੋਲ ਜਵਾਬ ਹੈਗੇ ਆ। ਆਹ ਦੇਖੋ ਦੋਸਤੋ, ਫੌਜੀ ਸਾਹਿਬ ਨੇ ਬਹੁਤ ਸੋਹਣਾ ਕੰਮ ਕੀਤਾ ਹੋਇਆ। ਆਹ ਦੇਖੋ ਇਹਨਾਂ ਨੇ ਇਹਨਾਂ ਨੇ ਤੁਸੀਂ ਮੈਂ ਤੁਹਾਨੂੰ ਦੱਸਣਾ ਚਾਹਣਾ, ਦੋ ਕੁ ਸਾਲ ਪਹਿਲਾਂ ਫੌਜੀ ਸਾਹਿਬ ਨੇ ਆਪਣੀਆਂ ਵੀਡੀਓ ਦੇਖੀਆਂ ਤੇ ਇਹ ਨਾ ਕਿਰਾਏ ਤੇ ਚਾੜਨਾ ਚਾਹੁੰਦੇ ਸੀ ਵੀ ਇੱਥੇ ਆਪਣੇ ਬਣਾ ਕੇ ਮਕਾਨ, ਪੰਜ ਹਜ਼ਾਰ ਰੁਪਇਆ ਰੈਂਟ ਚੱਲਦਾ ਇੱਥੇ, ਵੀ ਆਪਾਂ ਕਿਰਾਏ ਤੇ ਦੇ ਦਾਂਗੇ ਤੇ ਵੀ ਵਧੀਆ ਸਿਸਟਮ ਬਣੂਗਾ, ਵਧੀਆ ਪੱਚੀ ਤੀਹ ਪੱਚੀ ਤੀਹ ਹਜ਼ਾਰ ਰੁਪਇਆ ਆ ਜਾਇਆ ਕਰੂਗਾ।
ਆਹ ਸਾਡੀ ਮੈਂ
ਤੇ ਪਰ ਫੌਜੀ ਸਾਹਿਬ ਕਹਿੰਦੇ ਵੀ ਨਹੀਂ, ਹੁਣ ਆਪਾਂ ਕਿਰਾਏ ਤੇ ਨਹੀਂ ਦੇਣਾ, ਹੁਣ ਆਪਾਂ ਇਹਨਾਂ ਨੂੰ ਪੰਛੀਆਂ ਦੇ ਲਈ ਹੀ ਰੱਖਣਾ। ਦੇਖੋ ਇਹਨਾਂ ਨੇ ਆਪ ਲੱਕੜ ਲਿਆ ਕੇ ਆਪ ਹੀ ਉਹਦੇ ਰਹਿਣ ਬਸੇਰੇ ਬਣਾਉਂਦੇ ਆ। ਆ ਇਹਨਾਂ ਨੇ ਇਹ ਇਹ ਤਾਂ ਇਹਨਾਂ ਨੇ ਕੱਲ੍ਹ ਹੀ ਲਾਏ ਆ ਹਜੇ, ਤੇ ਕਿਉਂਕਿ ਸ਼ੈੱਡ ਵਧਾਇਆ। ਤੇ ਜਿਹੜੇ ਅੱਗੇ ਹੈਗੇ ਸੀ, ਆਹ ਦੇਖੋ ਇਹਦੇ ਵਿੱਚ ਬ੍ਰਾਹਮਣੀ ਮੈਨਾ ਰਹਿੰਦੀ ਆ। ਬ੍ਰਾਹਮਣੀ ਮੈਨਾ ਇੱਕ ਯੂਨੀਕ ਪ੍ਰਜਾਤੀ ਆ, ਜਮਾਂ ਖਤਮ ਹੋ ਗਈ ਸੀ। ਥੱਲੇ ਸਪੈਰੋ ਰਹਿੰਦੀ ਆ ਤੇ ਉੱਪਰ ਕਾਮਨ ਮੈਨਾ ਰਹਿੰਦੀ ਆ। ਤੇ ਨਾਲ ਨਾਲ ਇਹਨਾਂ ਨੇ ਇਹਨਾਂ ਦੀ ਪ੍ਰਬੰਧ ਦੇ ਲਈ ਤੁਸੀਂ ਦੇਖੋ ਆ ਖੁਰਾਕੀ ਪ੍ਰਬੰਧ ਲਈ ਕੰਗਣੀ ਲਾਈ, ਤੇ ਹੋਰ ਵੀ ਇੱਥੇ ਜਿਹੜੇ
ਕੰਗਣੀ ਹੈਗੀ ਆ ਲਾਈ ਇੱਧਰ ਸਾਰੇ
ਹਾਂਜੀ ਜਿੰਨੀਆਂ ਕੁ ਸਬਜ਼ੀਆਂ ਹੈਗੀਆਂ ਨੇ ਇਹ ਆਪਦੇ ਤੌਰ ਤੇ ਹੀ ਲਾਉਂਦੇ ਆ। ਫਲਾਂ ਵਾਲੇ ਬੂਟੇ ਵੀ ਲਾਏ ਆ। ਇਹ ਕਹਿੰਦੇ ਸਿਰਫ ਪੰਛੀਆਂ ਲਈ ਆ, ਉਹ ਜਾਮਣ ਲਾਈ ਹੋਈ ਆ ਅੱਗੇ,
ਜੰਮਣ ਲੱਗ ਗਈਆਂ ਇੱਥੇ,
ਤੇ ਪੰਛੀ ਉੱਥੇ ਜਾਮਣਾ ਖਾਣ ਲੱਗ ਜਾਂਦੇ ਆ। ਆਪਣੇ ਤੋਤੇ ਤਾਤੇ ਆਉਂਦੇ ਆ ਜਦੋਂ ਜਾਮਣਾ ਦਾ ਸੀਜ਼ਨ ਆਉਂਦਾ, ਜਾਮਣਾ ਖਾਂਦੇ ਆ। ਤੇ ਉਹ ਦੇਖੋ ਕਬੂਤਰ ਇੰਜੋਏ ਕਰਦੇ ਆ।
ਉਹ ਵੀ ਆਲਸੀ ਹੋ ਗਈ।
ਨਹੀਂ ਆਲਸੀ ਤਾਂ ਨਹੀਂ ਫੌਜੀ ਸਾਹਿਬ ਹੋਏ, ਜਦੋਂ ਜਗ੍ਹਾ ਹੀ ਨਹੀਂ ਛੱਡੀ। ਉਹਦਾ ਤੁਹਾਡੇ ਨਾਲ ਮਜ਼ਾਕ ਕਰਦੇ ਸੀ ਵੀ ਕੀ ਕਹਿਣੇ ਹੋ ਤੁਸੀਂ। ਆਹ ਦੇਖੋ ਇਹਨਾਂ ਪੰਛੀਆਂ ਦੇ ਲਈ ਕਿਤੋਂ ਫੌਜੀ ਸਾਹਿਬ ਸਰਕੰਡਾ ਲਾਉਂਦੇ ਆ ਵੀ ਇਹਨਾਂ ਨੂੰ,
ਆ ਲਾਇਆ ਸਰਕੰਡਾ
ਕਿਉਂਕਿ ਬਿਜੜਿਆਂ ਵਾਸਤੇ ਸਰਕੰਡੇ ਦੀ ਵੀ ਲੋੜ ਹੈ।
ਆ ਸੀ।
ਹਾਂਜੀ ਹਾਂ, ਦੇਖੋ ਵੀ ਆਹ ਦੇਖੋ ਫੌਜੀ ਸਾਹਿਬ ਤੁਹਾਨੂੰ ਸਲਾਮ ਕਰਦੇ ਹਾਂ ਅਸੀਂ।
ਸਲਾਮ ਦਾ ਸਾਹਿਬ ਤੁਹਾਡੀ ਦੇਣਾ ਹੈ ਜੀ, ਤੁਹਾਡੀਆਂ ਵੀਡੀਓ ਦੇਖੀਆਂ, ਤੁਸੀਂ ਜੁੜੇ ਹੋ, ਤੁਸੀਂ ਸਾਨੂੰ ਜੋੜਿਆ।
ਚਲੋ ਮਿਹਰਬਾਨੀ ਜੀ ਤੁਸੀਂ ਸਾਡੇ
ਕਰਨ ਵਾਲਾ ਇੱਕ ਬੰਦਾ ਆਉਂਦਾ, ਉਹਦੇ ਪਿੱਛੇ ਲੱਗਣ ਵਾਲੇ ਹਜ਼ਾਰ ਆਏ ਤਾਂ ਐਂ।
ਨਹੀਂ ਇਹ ਤਾਂ ਗੁਰੂ ਗੁਰੂ ਮਹਾਰਾਜ ਕਰਦੇ ਆ ਸਾਰਾ ਕੁਛ। ਆਹ ਦੇਖੋ ਜੀ ਬ੍ਰਾਹਮਣੀ ਮੈਨਾ, ਆਹ ਦੇਖੋ।